ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਬੋਹਰ ਕਿੰਨੂ ਮੰਡੀ ਦੇ ਭਾਅ ਲੈ ਕੇ ਲਾਈਵ ਹੋਏ ਹਾਂ। ਜਾਣਕਾਰੀ ਦੇਵਾਂਗੇ ਤੁਹਾਨੂੰ ਕਿ ਮੰਡੀ ਦੇ ਵਿੱਚ ਅੱਜ ਦਾ ਜਿਹੜਾ ਰੇਟ ਹੈ ਉਹ ਕੀ ਰਿਹਾ। ਅਬੋਹਰ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਜਿਹੜੇ ਵੀ ਵੀਰ ਜੁੜਦੇ ਜਾਣ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਅੱਜ ਦੀ ਅਪਡੇਟ ਦੇ ਦਈਏ ਕਿ ਅੱਜ ਅਬੋਹਰ ਵਿੱਚ ਕਿਸਾਨਾਂ ਵੱਲੋਂ ਮਲੋਟ ਚੌਂਕ ਦੇ ਵਿੱਚ ਇੱਕ ਧਰਨਾ ਲਾਇਆ ਗਿਆ ਸੀ, ਜਿਹਨੂੰ ਡਿਪਟੀ ਕਮਿਸ਼ਨਰ ਫਾਜ਼ਿਲਕਾ ਡਾਕਟਰ ਸੇਨੂ ਦੁੱਗਲ ਵੱਲੋਂ ਮੌਕੇ ਤੇ ਪਹੁੰਚ ਕੇ ਮ੍ਰਿਤਕ ਕਿਸਾਨ ਦੇ ਪਰਿਵਾਰ ਨੂੰ ਜਿਹੜਾ ਸਹਾਇਤਾ ਰਾਸ਼ੀ ਦਾ ਚੈੱਕ ਸੌਂਪਿਆ ਗਿਆ। ਉਸ ਤੋਂ ਬਾਅਦ ਜਿਹੜਾ ਧਰਨਾ ਕਿਸਾਨਾਂ ਵੱਲੋਂ ਸਮਾਪਤ ਕਰ ਦਿੱਤਾ ਗਿਆ। ਦੂਜੇ ਪਾਸੇ 12 ਨੰਬਰ ਬਾਜ਼ਾਰ ਦੇ ਵਿੱਚ CCI ਦੀ ਖਰੀਦ ਨੂੰ ਲੈ ਕੇ ਕਿਸਾਨਾਂ ਦਾ ਧਰਨਾ ਜਾਰੀ ਹੈ। ਤੇ ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਦੇ ਭਾਅ ਦੀ ਗੱਲ ਕਰੀਏ ਤਾਂ ਮੰਡੀ ਦੇ ਵਿੱਚ ਕਿੰਨੂ ਦੀ ਜਿਹੜੀ ਆਮਦ ਹੈ ਉਹ ਲਗਾਤਾਰ ਜਾਰੀ ਹੈ ਤੇ ਪਰ ਭਾਅ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਲਗਭਗ ਉਹੀ ਚੱਲ ਰਿਹਾ। 3-4 ਰੁਪਏ ਤੋਂ ਲੈ ਕੇ 11-12 ਰੁਪਏ ਤੱਕ ਸਿਰਾ ਜਿਹੜਾ ਕਿੰਨੂ ਦਾ ਭਾਅ ਜਿਹੜਾ ਉਹ ਮੰਡੀ ਦੇ ਵਿੱਚ ਚੱਲ ਰਿਹਾ। ਪਿੰਡਾਂ ਦੇ ਵਿੱਚ ਸੌਦਿਆਂ ਦੀ ਗੱਲ ਕਰੀਏ ਵੀਰੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਪਿੰਡਾਂ ਦੇ ਵਿੱਚ ਕੀ ਭਾਅ ਜਿਹੜੇ ਸੌਦੇ ਆ ਉਹ ਹੋ ਰਹੇ ਆ, ਕਿਉਂਕਿ ਕਈ ਵੀਰਾਂ ਨੇ ਦੱਸਿਆ ਵੀ 10 ਰੁਪਏ ਤੱਕ, 10.5, 11 ਰੁਪਏ ਤੱਕ ਸੌਦੇ ਆ ਜਿਹੜੇ ਜ਼ਿਆਦਾਤਰ ਪਿੰਡਾਂ ਦੇ ਵਿੱਚ ਹੋ ਰਹੇ ਆ। ਤਾਂ ਗਿੱਦੜਾਂ ਵਾਲੀ ਸਾਨੂੰ ਪਤਾ ਲੱਗਿਆ ਸੀ ਕਿ 14 ਰੁਪਏ ਜਿਹੜਾ ਸੌਦਾ ਉਹ ਹੋਇਆ। ਤਾਂ ਹੋਰ ਵੀ ਜਿੰਨੇ ਵੀ ਵੀਰ ਜੁੜਨ, ਵੀਡੀਓ ਵੇਖਣ, ਉਹ ਕਮੈਂਟ ਕਰਕੇ ਜ਼ਰੂਰ ਦੱਸਣ ਵੀ ਤੁਹਾਡੇ ਪਿੰਡ ਦੇ ਵਿੱਚ ਕਿੰਨੂ ਦੇ ਜਿਹੜੇ ਸੌਦੇ ਆ ਉਹ ਕੀ ਭਾਅ ਬਾਗਾਂ ਦੇ ਹੋ ਰਹੇ ਆ, ਤਾਂ ਜੋ ਦੂਜੇ ਵੀਰਾਂ ਨੂੰ ਵੀ ਪਤਾ ਲੱਗ ਸਕੇ। ਅਬੋਹਰ ਕਿੰਨੂ ਮੰਡੀ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਭਗ ਭਾਅ ਉਹੀ ਚੱਲ ਰਿਹਾ, ਕਿਉਂਕਿ ਠੰਡ ਕਰਕੇ ਵਪਾਰੀ ਵਰਗ ਦਾ, ਆੜ੍ਹਤੀਆਂ ਦਾ ਕਹਿਣਾ ਕਿ ਠੰਡ ਕਰਕੇ ਜਿਹੜਾ ਅਸਰ ਹੈ ਕਿੰਨੂ ਦੇ ਰੇਟ ਤੇ ਉਹ ਪਿਆ ਹੋਇਆ ਤੇ 11 ਰੁਪਏ, 12 ਰੁਪਏ ਸਿਰਾ ਕੁਆਲਿਟੀ ਦਾ ਰਹਿ ਰਿਹਾ ਤੇ ਆਮ ਜਿਹੜਾ ਭਾਅ ਜ਼ਿਆਦਾ ਉਹ 7 ਰੁਪਏ ਤੋਂ ਲੈ ਕੇ 10 ਰੁਪਏ ਤੱਕ ਜ਼ਿਆਦਾ ਕਿੰਨੂ ਇਸ ਭਾਅ ਵਿਕ ਰਿਹਾ। ਮੰਡੀ ਦੇ ਵਿੱਚ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ। ਰੰਗੀਨ ਕਿੰਨੂ ਹੈ ਜਿਹੜਾ ਉਹ ਆ ਰਿਹਾ, ਬਟਨ ਕੱਟ ਸਮੇਤ ਹਰ ਤਰ੍ਹਾਂ ਦਾ ਜਿਹੜਾ ਮਾਲ ਹੈ ਉਹ ਮੰਡੀ ਦੇ ਵਿੱਚ ਆਉਂਦਾ ਹੈ। ਬਾਹਰੋਂ ਵਪਾਰੀ ਹੈ ਜਿਹੜੇ ਉਹ ਲਗਾਤਾਰ ਆਏ ਹੋਏ ਆ। ਤੁਹਾਡੇ ਨਾਲ ਗੱਲਬਾਤ ਵੀ ਕਰਾਈ ਸੀ ਕੁਝ ਦਿਨ ਪਹਿਲਾਂ, ਨਾਸਿਕ ਤੋਂ ਵੀਰ ਆਏ ਸੀਗੇ ਆਪਣੇ ਚੈਨਲ ਤੋਂ ਵੀਡੀਓ ਵੇਖ ਕੇ, ਹੋਰ ਵੀ ਕਈ ਥਾਵਾਂ ਤੇ, ਕਿਉਂਕਿ ਦੂਰ ਤੱਕ ਆਪਣੇ ਚੈਨਲ ਦੀ ਵੀਡੀਓ ਜਾਂਦੀ ਹੈ। ਕਿੰਨੂ ਦੇ ਭਾਅ ਜਿਹੜੇ ਅਬੋਹਰ ਮੰਡੀ ਦੇ ਪਤਾ ਲੱਗਦੇ ਰਹਿੰਦੇ ਆ। ਤਾਂ ਹੋਰ ਮੰਡੀਆਂ ਦੇ ਵਿੱਚ ਵੀ ਜਿਹੜਾ ਰੇਟ ਹੈ ਕਿੰਨੂ ਦਾ ਉਹ ਵੀ ਆਪਾਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਧ ਸ਼ਿਮਲੇ ਦੇ ਵਿੱਚ 40-45 ਰੁਪਏ ਤੱਕ ਜਿਹੜਾ ਰੇਟ ਆ ਕਿੰਨੂ ਦਾ ਚੱਲ ਰਿਹਾ। ਪੰਜਾਬ ਦੀਆਂ ਹੋਰ ਮੰਡੀਆਂ ਦੇ ਵਿੱਚ 15 ਰੁਪਏ ਤੋਂ ਲੈ ਕੇ 30 ਰੁਪਏ ਤੱਕ ਕਿੰਨੂ ਆ ਜਿਹੜਾ ਉਹ ਵਿਕ ਰਿਹਾ। ਤਾਂ ਅਬੋਹਰ ਦਾ ਜਿਹੜਾ ਕਿੰਨੂ ਆ ਦੂਰ ਦੂਰ ਦੀਆਂ ਮੰਡੀਆਂ ਤੱਕ ਲਗਾਤਾਰ ਜਾ ਰਿਹਾ ਵੀਰੋ। ਤਾਂ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਅੱਜ ਦੇ ਭਾਅ ਤੁਹਾਡੇ ਨਾਲ ਇੱਕ ਵਾਰੀ ਫੇਰ ਸਾਂਝੇ ਕਰ ਲਈਏ। 3 ਰੁਪਏ ਤੋਂ ਲੈ ਕੇ 11-12 ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕ ਰਿਹਾ। ਅੱਜ 23 ਜਨਵਰੀ ਦੇ ਜਿਹੜੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। 23 ਜਨਵਰੀ 2024 ਨੂੰ ਅੱਜ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੰਡੀ 'ਚ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ ਤੇ ਜਿਹੜਾ ਭਾਅ ਉਹ ਨਹੀਂ ਵਧ ਰਿਹਾ, ਕਿਉਂਕਿ ਕਿਸਾਨਾਂ ਨੂੰ ਇੱਕ ਉਮੀਦ ਸੀ ਵੀ ਐਤਕੀ ਜੇ ਪ੍ਰੋਡਕਸ਼ਨ ਵਧੀਆ ਹੈਗੀ ਹੈ ਤਾਂ ਰੇਟ ਜੇ ਵਧੀਆ ਮਿਲ ਜਾਂਦਾ ਤਾਂ ਕਿਸਾਨਾਂ ਦਾ ਜਿਹੜਾ ਐਤਕੀ ਮੁਨਾਫਾ ਹੈ ਉਹ ਹੋ ਸਕਦਾ ਸੀ। ਪਰ ਐਤਕੀ ਜੇ ਪ੍ਰੋਡਕਸ਼ਨ ਵਧੀਆ ਤਾਂ ਭਾਅ ਪੱਖੋਂ ਜਿਹੜੀ ਮਾਰ ਹੈ ਉਹ ਕਿੰਨੂ ਨੂੰ ਪੈ ਰਹੀ ਹੈ। ਕਮੈਂਟ ਜ਼ਰੂਰ ਕਰਿਓ ਵੀਰੋ, ਦੱਸਿਓ ਕਿ ਤੁਹਾਡੇ ਪਿੰਡਾਂ ਦੇ ਵਿੱਚ ਸੌਦੇ ਕੀ ਭਾਅ ਹੋ ਰਹੇ ਆ। ਜਾਣਕਾਰੀ ਫਿਰ ਰੇਟ ਦੀ ਦੇ ਦਾਂ ਕਿ ਅੱਜ ਮੰਡੀ ਦੇ ਵਿੱਚ 3 ਰੁਪਏ ਤੋਂ 11-12 ਤੱਕ ਕਿੰਨੂ ਆ ਜਿਹੜਾ ਉਹ ਵਿਕਿਆ।